Hello guys, welcome to our channel Kids Learning.
Good morning. आज हम पंजाबी ਕੇ ਵਿਰੋਧੀ ਸ਼ਬਦ ਜਾਂ ਉਲਟ ਭਾਵੀ ਸ਼ਬਦ ਜਿਹਨੂੰ ਕਹਿੰਦੇ, ਉਹ ਕਰਾਂਗੇ ਐੜੇ ਦੇ। ਪਹਿਲੇ ਅਸੀਂ ਊੜੇ ਦੇ ਕੀਤੇ ਸੀ, ਅੱਜ ਅਸੀਂ ਕਰਾਂਗੇ ਐੜੇ ਦੇ। ਠੀਕ ਹੈ, now let's start. Number 1 ਤੇ ਹੈਗਾ ਅਮਨ। ਅਮਨ ਮਤਲਬ ਸ਼ਾਂਤੀ, ਤੇ ਇਹਦਾ ਕੀ ਆਏਗਾ? ਜੰਗ। ਜੰਗ, ਜਿਹਨੂੰ ਯੁੱਧ ਵੀ ਕਹਿੰਦੇ ਹੈ। ਅੰਦਰ ਬਾਹਰ। ਨੰਬਰ 3 ਹੈ ਅੰਤ ਦਾ ਆਦ। ਆਪਣਾ ਪਰਾਇਆ। ਆਪਣਾ ਦਾ ਪਰਾਇਆ। ਆਸਤਕ ਨਾਸਤਕ। ਆਸਤਕ ਮਤਲਬ ਜਿਹੜਾ ਰੱਬ ਨੂੰ ਮੰਨਦਾ ਹੈ ਤੇ ਨਾਸਤਕ ਜਿਹੜਾ ਨਹੀਂ ਮੰਨਦਾ। ਆਸ਼ਾ ਨਿਰਾਸ਼ਾ, ਨਿਰਾਸ਼ਾ। ਆਦਰ ਨਿਰਾਦਰ, ਯਾਨੀ ਕਿ ਰਿਸਪੈਕਟ ਦੇਣਾ ਤੇ ਡਿਸਰਿਸਪੈਕਟ ਜਿਹਨੂੰ ਕਹਿੰਦੇ ਆ। ਆਲਸੀ ਦਾ ਉਦਮੀ। ਆਲਸੀ ਮਤਲਬ ਜਿਹੜਾ ਕੋਈ ਕੰਮ ਨਹੀਂ ਕਰਦਾ ਤੇ ਉਦਮੀ ਮਤਲਬ ਮਿਹਨਤੀ। ਆਲਸੀ ਦਾ ਉਦਮੀ। ਅਚੇਤ ਦਾ ਸੁਚੇਤ, ਸੁਚੇਤ। ਅਗੇਤਰ ਪਿਛੇਤਰ। ਅਗੇਤਰ ਮਤਲਬ ਅੱਗੇ, ਪਿਛੇਤਰ ਮਤਲਬ ਪਿੱਛੇ। ਨੈਕਸਟ ਨੰਬਰ 11 ਤੇ ਹੈ ਅਨੁਕੂਲ। ਅਨੁਕੂਲ ਦਾ ਆਏਗਾ ਪ੍ਰਤੀਕੂਲ, ਪ੍ਰਤੀਕੂਲ। ਨੰਬਰ 12 ਹੈ ਅਧੂਰਾ ਦਾ ਪੂਰਾ, ਅਧੂਰਾ ਦਾ ਪੂਰਾ। ਐਂਡ ਲਾਸਟ ਹੈ ਅਹਿੰਸਾ ਦਾ ਹਿੰਸਾ। ਓਕੇ, ये हमने आज किए ਵਿਰੋਧੀ ਸ਼ਬਦ ਐੜੇ ਕੇ। ਅਮਨ ਕਾ ਜੰਗ, ਅੰਦਰ ਬਾਹਰ, ਅੰਤ ਆਦਿ, ਆਪਣਾ ਪਰਾਇਆ, ਆਸਤਕ ਨਾਸਤਕ, ਆਸ਼ਾ ਨਿਰਾਸ਼ਾ, ਆਦਰ ਨਿਰਾਦਰ, ਆਲਸੀ ਉਦਮੀ, ਅਚੇਤ ਸੁਚੇਤ, ਅਗੇਤਰ ਪਿਛੇਤਰ, ਅਨੁਕੂਲ ਪ੍ਰਤੀਕੂਲ, ਅਧੂਰਾ ਪੂਰਾ, ਅਹਿੰਸਾ ਤੇ ਹਿੰਸਾ।